ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਹਾਂ ਥਾਰ ਰੌਕਸ ਦੀ ਆਫ ਰੋਡਿੰਗ ਕਰਨ।
Hello guys.
ਮਾਨੂੰ ਨਹੀਂ ਕੀ ਨੌਲੇਜ ਹੈ, ਹੈਪੀ ਨੂੰ ਪੁੱਛ। ਟਾਇਰ ਪੂਰੇ ਸਕਿੱਟ ਕਰ ਰਹੇ ਹੈ। ਗੱਡੀ ਤਾਂ ਥੱਲੇ ਤੱਕ ਲਿਆ ਹੈ, ਪਰ ਇੱਕ ਪ੍ਰੋਬਲਮ ਆ ਗਈ ਇੱਥੇ। ਰੋਡ ਇਹ ਰੋਡ ਸਾਰਾ ਹੀ ਖਰਾਬ ਹੈ ਇੱਥੇ। ਹੁਣ ਕਿਤੇ ਹੋਰ ਦੇਖਦੇ ਹਾਂ ਅੱਗੇ।
ਲੋ ਜੀ, ਚੱਲੇ ਹਾਂ ਅਸੀਂ ਵਾਪਸ। ਸਾਡਾ ਪਹਿਲਾ ਟਰੈਕ ਸ਼ੁਰੂ ਹੁੰਦੇ ਹੀ ਖਤਮ ਹੋ ਗਿਆ।
ਟਰੈਕ ਹੀ ਖਤਮ ਹੋ ਗਿਆ।
ਟਰੈਕ ਹੀ ਖਤਮ ਹੋ ਗਿਆ।
ਸਾਡਾ ਡਰਾਈਵਰ ਮਾੜਾ ਨਿਕਲਿਆ।
ਬਹੁਤ ਤੇਜ਼ ਲਾ ਬਹੁਤ ਤੇਜ਼ ਲਾਈ, ਬਹੁਤ ਬਹੁਤ ਤੇਜ਼ ਲਾਈ, ਬਹੁਤ ਤੇਜ਼।
ਹੁਣ ਦੇਖਾਂਗੇ ਅਗਲਾ ਅਗਲਾ ਟਰੈਕ, ਅਗਲੇ ਟਰੈਕ ਤੇ ਮਿਲਦੇ ਹਾਂ। ਜੀ ਦੇਖਦੇ ਹਾਂ, ਹੁਣ ਅਗਲੇ ਟਰੈਕ ਤੇ ਆਏ ਆ ਵੀ ਇਹ ਟਰੈਕ ਥੱਲੇ ਜਾ ਕੇ ਕਿੱਥੇ ਮੁੱਕਦਾ, ਕਿੱਥੇ ਪਹਿਲੇ ਵਾਲਾ ਕੰਮ ਨਾ ਹੋਏ ਸ਼ੁਰੂ ਹੁੰਦੇ ਹੀ ਖਤਮ। ਸੋ ਦੇਖਦੇ ਹਾਂ ਅਗਲਾ ਟਰੈਕ, ਪਾਣੀ ਵੀ ਹੈਗਾ ਅੱਗੇ ਤੇ ਦੇਖਦੇ ਹਾਂ ਜੀ। ਇੱਥੇ ਤੱਕ ਤਾਂ ਆ ਗਏ ਆ, ਅੱਗੇ ਰਸਤਾ ਕਿੱਧਰ ਨੂੰ ਜਾ ਰਿਹਾ ਇੱਕ ਵਾਰ ਚੈੱਕ ਕਰ ਲਈਏ, ਕਿਉਂਕਿ ਪਹਿਲਾਂ ਵਾਲਾ ਕੰਮ ਪਹਿਲਾਂ ਬਿਨਾਂ ਚੈੱਕ ਕਰੇ ਅਸੀਂ ਤੁਰ ਪਏ, ਅੱਗੇ ਜਾ ਕੇ ਰਸਤਾ ਹੀ ਖਤਮ ਹੋ ਗਿਆ। ਹੁਣ ਦੇਖਦੇ ਹਾਂ ਇਹ ਵਾਲੇ ਟਰੈਕ ਤੇ ਕੀ ਬਣਦਾ ਹੈ। ਟਰੈਕ ਖਤਰਨਾਕ ਆ, ਕਿਉਂਕਿ ਹਜੇ ਵੀਰ ਨੇ ਨਵੀਂ ਨਵੀਂ ਗੱਡੀ ਲਈ ਆ, ਥੋੜ੍ਹਾ ਜਿਹਾ ਰਿਸਕੀ ਕੰਮ ਹੈ। ਜਾ ਤਾਂ ਰਿਹਾ ਥੱਲੇ। ਫਾਈਨਲੀ ਸਾਨੂੰ ਇੱਕ ਟਰੈਕ ਮਿਲਿਆ ਜਿਹੜਾ ਥੱਲੇ ਆ ਰਿਹਾ ਹੈ, ਤਾਂ ਥੋੜ੍ਹਾ ਔਖਾ ਜਿਹਾ ਹੀ ਆ। ਅਤੇ ਪਹਿਲਾਂ ਸਾਡਾ ਪਲਾਨ ਸੀਗਾ ਮੁੱਲਾਂਪੁਰ ਦਾ, ਕਿਉਂਕਿ ਮੇਰੇ ਆੜੀ ਨੇ ਗਰੁੱਪ ਹੈਗਾ ਇੱਕ ਆਫ ਰੋਡਿੰਗ ਵਾਲਾ, ਹਰ ਇੱਕ ਸੰਡੇ ਜਾਂਦੇ ਆ, ਸ਼ਾਇਦ ਜਿਹੜੇ ਦੇਖਦੇ ਉਹਨਾਂ ਨੂੰ ਪਤਾ ਵੀ ਹੋਊਗਾ। ਉੱਥੇ ਜਾਣ ਦੀ ਸਲਾਹ ਸੀ, ਬਟ ਬਾਈ ਕਹਿੰਦਾ ਅੱਜ ਮੂਡ ਹੈਗਾ ਉਰੇ ਨੂੰ ਚੱਲਦੇ ਹਾਂ, ਵੀ ਕੱਲ੍ਹ ਜਿਵੇਂ ਸੰਡੇ ਹੀ ਆ, ਕੱਲ੍ਹ ਜਾਂ ਅਗਲੇ ਸੰਡੇ ਫਿਰ ਉੱਥੇ ਚੱਲਾਂਗੇ ਆਪਾਂ। ਅਤੇ ਫਿਰ ਮੈਂ ਕਿਹਾ ਚਲੋ ਅੱਜ ਛੋਟਾ ਜਿਹਾ ਟਰੈਕ ਇੰਜੋਏ ਕਰ ਲਈਏ।
ਵਾਹ ਜੀ ਵਾਹ, ਹੈ ਤੇ ਪਲੇਨ ਟਰੈਕ ਹੈ ਲੇਕਿਨ ਪਥਰੀਲਾ। ਹੌਲੀ ਵੀਰ ਹੌਲੀ, ਇਹ ਇਹ ਵਾਲਾ ਚੱਕ ਦੋ, ਇਹ ਵਾਲਾ ਉੱਧਰ ਕਰ ਦੋ, ਇਹ ਵੀ ਚੱਕ ਦੋ ਭਾਈ, ਵੱਡੇ ਵਾਲਾ ਹੀ ਕਰ ਦੋ ਉੱਧਰ ਨੂੰ ਥਾਂ ਹੈਨਾ। ਉਹ ਪੱਥਰ ਉੱਚਾ ਸੀਗਾ ਥੋੜਾ ਜਿਹਾ, ਥੱਲੇ ਲੱਗ ਗਈ ਹੌਲੀ। ਆਣ ਦਿਓ, ਆਣ ਦਿਓ ਵੀਰੇ, ਆਣ ਦਿਓ, ਆਣ ਦੇ, ਆਣ ਦੇ। ਆਹ ਦੇਖੋ ਜੀ, ਇਹ ਟਰੈਕ ਹੈ, ਅੱਗੇ ਹਜੇ ਥੱਲੇ ਉਤਰੂਗਾ, ਨਦੀ ਵੀ ਹੈਗੀ ਆ, ਪੱਥਰ ਹੈ ਸਾਰੇ। ਇਹ ਫੀਲ ਪੂਰੀ ਲੈ ਰਹੇ ਆ। ਆਹ ਦੇਖੋ ਉੱਪਰ ਅਗਰ ਦਿਖਦਾ ਹੋਏ ਤੁਹਾਨੂੰ, ਡਰੋਨ ਵੀ ਉਡਾਇਆ ਜਾ ਰਿਹਾ। ਬਾਈ ਡਰੋਨ ਲੈ ਕੇ ਆਇਆ, ਕਹਿੰਦਾ ਵੀ ਡਰੋਨ ਨਾਲ ਸ਼ਾਟ ਲਵਾਂਗੇ ਜੀ। ਇਹ ਨਜ਼ਾਰਾ, ਅਸੀਂ ਆਏ ਹਾਂ ਇਸ ਟਾਈਮ ਬੁਰਜ ਕੋਟੀਆਂ। ਜਿਵੇਂ ਪਹਿਲੇ ਤੁਹਾਨੂੰ ਉੱਥੋਂ ਦਿਖਾ ਰਿਹਾ ਸੀਗਾ ਉਹੀ ਸੇਮ, ਬਸ ਉਰੋਂ ਆਪਾਂ ਹੋਰ ਅੱਗੋਂ ਦੀ ਹੁਣ ਥੱਲੇ ਜਾ ਰਹੇ ਹਾਂ। ਪਹਿਲਾ ਟਰੈਕ ਸੀ ਜਿਹੜਾ ਸਾਨੂੰ ਲੱਗਿਆ ਸੀਗਾ ਥੱਲੇ ਰਸਤਾ ਜਾਂਦਾ, ਲੇਕਿਨ ਚਲੋ ਐਨੀਵੇ ਹੁਣ ਇੱਥੋਂ ਲੱਭਿਆ। ਲੇਕਿਨ ਬਾਈ ਉਰੇ ਥੱਲੇ ਆਉਂਦੇ ਹੋਏ ਲਿਖਿਆ ਹੋਇਆ ਚੇਤਾਵਨੀ ਵੀ ਦੋ ਹਜ਼ਾਰ ਚਲਾਨ ਹੈ ਨਦੀ 'ਚ ਉਤਰਨ ਦਾ। ਰਿਸਕ ਤਾਂ ਆਪਾਂ ਨੇ ਪੂਰਾ ਲਿਆ ਵਾ, ਕੋਈ ਨਹੀਂ ਦੇਖੀ ਜਾਊਗੀ। ਉਹ ਬਾਈ ਦੇਖੋ ਪੱਥਰ ਹਟਾਉਂਦਾ। ਆ ਵੀਰ ਮੇਰਾ ਇੱਕ ਹੋਰ ਆਇਆ ਦੱਸਦਾ ਹੋਇਆ। ਲਓ ਜੀ, ਇਹ ਥੱਲੇ ਨਦੀ ਵਹਿ ਰਹੀ ਆ। ਚਲਦੇ ਹਾਂ ਜੀ ਅੱਗੇ। ਲਓ ਜੀ, ਪਹੁੰਚ ਗਏ ਹਾਂ ਉਰੇ ਤੱਕ, ਆ ਗਈ ਆ ਥਾਰ, ਹਜੇ ਤੱਕ ਹਾਰ ਨਹੀਂ ਮੰਨੀ। ਰਸਤਾ ਆਪਾਂ ਨੇ ਲੱਭ ਹੀ ਲਿਆ, ਇਹ ਉਰੋਂ ਹੁਣ ਥੱਲੋਂ ਉਤਰੂਗਾ ਰਾਹ, ਦੇਖਦੇ ਹਾਂ ਅੱਗੇ। ਬਟ ਮੈਂ ਤਾਂ ਅੱਗੋਂ ਹੀ ਜਾਵਾਂ ਕਿਉਂਕਿ ਆਪਾਂ ਨੇ ਜੁੱਤੇ ਜਿਹੜੇ ਹੈਗੇ ਆ ਉਹ ਦੂਜੇ ਪਾਏ ਹੋਏ ਆ, ਕਿਤੇ ਪਾਣੀ 'ਚ ਹੀ ਨਾ ਰਹਿ ਜਾਣ। ਉਹ ਪਹੁੰਚ ਗਿਆ ਵੀਰ ਗੱਡੀ ਲੈ ਕੇ, ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਥੱਲੇ ਬਿਲਕੁਲ ਨਦੀ ਦੇ ਵਿੱਚ। ਖੈਰ ਇੰਨੀ ਤਾਂ ਖਾਲੀ ਆ, ਉੱਧਰਲੀ ਸਾਈਡ ਹੈਗਾ ਹਜੇ ਪਾਣੀ, ਹੁਣੇ ਦੇਖਦੇ ਹਾਂ ਉੱਧਰਲੀ ਸਾਈਡ ਹੀ ਲੈ ਕੇ ਜਾਵਾਂਗੇ। ਹਾਂ ਉਹੀ ਉਹੀ। ਲਓ ਜੀ ਨਜ਼ਾਰਾ। ਇਹ ਲਾਉਣ ਲੱਗੇ ਆ ਥੱਲੇ ਜੀਪ ਮਹਿੰਦਰਾ ਥਾਰ।
ਕਰਦੀ ਤਿੱਖੇ ਵਾਰ, ਥੱਕਦੀ ਨਹੀਂ, ਹਟਦੀ ਨਹੀਂ, ਮੁੜਦੀ ਨਹੀਂ ਪਿੱਛੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਉਰੇ। ਦੇਖ ਸਕਦੇ ਹੋ ਤੁਸੀਂ ਨਜ਼ਾਰਾ, ਬਟ ਦੇਖਦੇ ਹਾਂ ਕੀ ਹੁੰਦਾ ਅੱਗੇ। ਇੱਕ ਬਾਈ ਸਾਡਾ ਉਹ ਰਹਿ ਗਿਆ। ਆ ਜਾ ਵੀਰ, ਆ ਜਾ। ਲਓ ਜੀ, ਪਹੁੰਚ ਚੁੱਕੀ ਆ ਥਾਰ ਥੱਲੇ। ਹੁਣ ਦੇਖਦੇ ਹਾਂ ਅੱਗੇ। ਫੀਲ ਤਾਂ ਤੁਸੀਂ ਦੇਖੋ ਵੀਡੀਓ 'ਚ ਐਂ ਲੱਗ ਰਿਹਾ ਜਿਵੇਂ ਬੰਦੇ ਅਸੀਂ ਲੇਹ ਲਦਾਖ ਪਹੁੰਚ ਗਏ, ਹੈ ਨਾ ਭਾਜੀ? ਲੇਹ ਲਦਾਖ ਵਾਲੀ ਫੀਲਿੰਗ ਆ ਰਹੀ ਹੈ।
पूरी पूरी भाई पूरी। काजा।
ਭਾਈ, ਇਹ ਟਾਇਰ ਜਾ ਰਹੇ ਦੇਖੋ ਗੱਡੀਆਂ ਦੇ ਇੱਧਰ ਇੱਧਰ ਨੂੰ ਆ ਜਾਓ। ਲਓ ਜੀ, ਲੱਗ ਗਈ ਪਾਣੀ ਦੀ ਪਿਆਸ।
यार, ये पानी की बोतल रखने का भी जुगाड़ नहीं है यार, क्या गड्डी है यो?
ਸੁਣ ਲਓ ਭਾਜੀ, ਥਾਰ ਰੋਕ ਦੀਆਂ ਸਿਫਤਾਂ ਹੋ ਰਹੀਆਂ ਨੇ।
ओ भाई, था पानी की बोतल रखने को जगह नहीं यार। ऑल्टो में भी दो जगह आ जाती है।
ਸੁਣ ਲਓ, ਸੁਣ ਲਓ ਵੀਰ ਜੀ।
हैं? लॉर्ड ऑल्टो ही नहीं बोलते भाई।
ਲੋਡ ਆਲਟੋ ਵੀਰ ਜੀ, ਲੋਡ ਆਲਟੋ।
उसके अंदर इंजन थोड़ी ना आत्मा है।
ਹੁਣ ਮਾਲਕ ਚਲੇ ਆ ਜੀ ਰਸਤਾ ਦੇਖਣ ਕਿ ਗੱਡੀ ਅੱਗੇ ਜਾਊਗੀ ਜਾਂ ਨਹੀਂ। ਨਵੀਂ ਨਵੀਂ ਹੈ, ਡਰ ਤਾਂ ਲੱਗਦਾ। ਨਹੀਂ ਲਿਆ।
ਕਲੀਅਰ ਕ੍ਰਿਸਟਲ ਪਾਣੀ।
ਸਲਾਮ ਵੰਡ ਰਿਹਾ, ਸਲਾਮ ਵੰਡ ਰਿਹਾ। ਹਾਂ, ਏਦਾਂ। ਚੱਲ ਚੱਲ ਚੱਲ। ਇਹ ਫੋਟੋ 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 ਮਹਿੰਗੀ ਪੈ ਜਾਣੀ, ਫੋਟੋ ਮਹਿੰਗੀ ਪੈ ਜਾਣੀ।
ਲਓ ਜੀ, ਉਰੇ ਤੱਕ ਹੀ ਆਏ ਸੀਗੇ ਤੇ ਇੱਕ ਮੁੰਡੇ ਦੀ ਕਾਲ ਆ ਗਈ।
ਲਓ ਜੀ, ਆ ਗਏ ਬਾਹਰ ਨਦੀ ਦੇ ਪਾਰ, ਵਿੱਚ ਬੈਠੇ ਥਾਰ ਦੇ ਚਾਰ ਯਾਰ, ਟੁੱਟੀ ਫੁੱਟੀ ਸ਼ਾਇਰੀ।
ਪਤਾ ਕਿੰਨੇ ਐਵਰੇਜ ਕੱਢੀ ਮੇਰੀ ਗੱਡੀ ਨੇ? ਦੱਸ। ਮੈਂ ਪੂਰਾ ਕਿੰਨੇ ਕੱਢੀ ਬਤਾ, ਬਸ ਮੈਨੂੰ ਬਤਾ।
ਅਜੇ ਤੱਕ ਤੁਸੀਂ ਦੇਖ ਸਕਦੇ ਹੋ ਨੰਬਰ ਵੀ ਟੈਂਪਰੇਰੀ ਹੋਈ ਹੈ। ਬਾਈ ਕਹਿੰਦਾ ਛੋਟੇ ਟਰੈਕ 'ਤੇ ਚੱਲੀਏ। ਸੋ ਅੱਜ ਆਏ ਸੀਗੇ ਜੀ ਬੁਰਜ ਕੋਟੀਆਂ। ਪਲਾਨ ਤਾਂ ਮੁੱਲਾਂਪੁਰ ਦਾ ਸੀਗਾ, ਪਰ ਮੁੱਲਾਂਪੁਰ ਜਿਵੇਂ ਕੱਲ੍ਹ ਆਪਣੇ ਵੀਰ ਜਾਂਦੇ ਆ ਹੈ ਨਾ ਸੰਡੇ ਨੂੰ, ਅਤੇ ਪਲਾਨ ਕਰਾਂਗੇ ਮੇ ਬੀ ਅੱਜ ਸੈਟਰਡੇ ਵੀਕਐਂਡ ਹੀ ਆ, ਪਰ ਟਰਾਈ ਕਰਾਂਗੇ ਅਗਲੇ ਸੰਡੇ ਦੀ, ਕਿਉਂਕਿ ਕੱਲ੍ਹ ਥੋੜ੍ਹਾ ਬਿਜ਼ੀ ਡੇ ਆ, ਕੱਲ੍ਹ ਪਲੱਸ ਸੰਡੇ। ਲਓ ਜੀ,
ਸਿੱਧਾ ਜਾਣ ਦੇ, ਮੋੜੀ ਨਾ। ਮੇਰੇ ਕਨੀ ਕੱਟ ਦੇ ਹਲਕੀ ਜੀ। ਹੁਣ ਆਪਣੇ ਕਨੀ ਜਾਣ ਦੇ, ਪੂਰਾ ਕੱਟ ਦੇ ਸਟੀਅਰਿੰਗ ਉੱਧਰ ਨੂੰ।
ਠੀਕ ਆ ਗੱਡੀ, ਬਟ
ਜਾਣ ਜਾਣ ਦੇ, ਸਟੀਅਰਿੰਗ ਤਾਂ ਕੱਟੂਗਾ ਹੀ।
ਸਮਾਨ ਰੱਖਣ ਨੂੰ ਥੋੜ੍ਹੀ ਜਗ੍ਹਾ ਨਹੀਂ ਹੈ, ਜਿਵੇਂ ਪਾਣੀ ਦੀਆਂ ਬੋਤਲਾਂ ਹੋ ਗਈਆਂ ਜਾਂ ਆਪਣੇ ਸ਼ੇਡਸ ਵਗੈਰਾ ਹੋ ਗਏ ਹੈ ਨਾ, ਬਸ ਚੀਜ਼ ਦੀ ਥੋੜ੍ਹੀ ਕਮੀ ਹੈ। ਬਾਕੀ ਹੌਲੀ ਹੌਲੀ ਹੁਣ ਹੋਰ ਕਮੀਆਂ ਜਾਂ ਹੋਰ ਕੁਛ ਅੱਛਾ ਪਤਾ ਲੱਗੂਗਾ।
ਉਰੇ ਕਿ ਉਧਰ ਲੱਗੀ ਦੀ ਗੱਡੀ ਮੁੜ ਕੇ ਆਣ ਦੇ ਹਲਕੀ ਜੀ। ਬਸ ਹਾਂ, ਰਾਈਟ ਡਬਲ ਕਰ ਥੋੜੀ ਜਿਹੀ, ਬਸ ਜਾਣ ਦੇ।
ਲੋ ਜੀ, ਫਾਈਨਲੀ ਆ ਗਏ ਨਦੀ ਤੋਂ ਬਾਹਰ ਲੈ ਕੇ ਆਪਣੀ ਥਾਰ।
ਬਣ ਗਿਆ ਸਰਦਾਰ।
ਵਿੱਚ ਬੈਠੇ ਨੇ ਸਾਰੇ ਯਾਰ। ਬਾਈ ਜੀ, ਇਹ ਸ਼ਾਇਰੀ ਐਂ ਚੱਲਦੀ ਰਹਿਣੀ ਹੈ ਟੁੱਟੀ ਫੁੱਟੀ।
ਮੁੱਲ ਪੈ ਗਿਆ ਵੀਰੇ ਅੱਜ।
ਮੁੱਲ ਪੈ ਗਿਆ, ਮੁੱਲ ਪੈ ਗਿਆ ਵੀਰ ਜੀ।
ਮੁੱਲ ਪੈ ਗਿਆ, ਪੈ ਗਿਆ ਮੁੱਲ।
ਲਓ ਜੀ, ਬਾਈ ਕਹਿੰਦਾ ਮੁੱਲ ਪੈ ਗਿਆ ਥਾਰ ਲਈ ਦਾ। ਬਾਕੀ ਹਜੇ ਇੱਕ ਵਾਰ ਮੁੱਲਾਂਪੁਰ ਵਾਲਾ ਟਰੈਕ ਆਪਾਂ ਜ਼ਰੂਰ ਟਰਾਈ ਕਰਾਂਗੇ।
ਅਗਲੇ ਅਗਲੇ ਸੰਡੇ ਤੱਕ।
ਯੈਸ।
ਬਾਈ ਇੱਕ ਬੰਦਾ ਗਾਣਾ ਗਾ ਰਿਹਾ ਉਰੇ, ਗਾਣਾ ਸੁਣੋ ਜਰਾ। ਗਾਈ ਵੀਰ, ਦੁਬਾਰਾ ਦੱਸੀ ਜਰਾ।
ਸੁਪਨੇ ਤੋਂ ਸੁਪਨੇ ਹੋਤੇ ਹੈ।
ਹਾਂ।
ਅਗਲੇ ਸੰਡੇ ਵਾਲਾ ਸੁਪਨਾ ਉਮੀਦ ਹੈ ਸੱਚ ਹੋ ਜੇ।
ਵੈਸੇ ਇਹ ਨਦੀ ਸ਼ਿਕਾਰ ਵਾਸਤੇ ਹੀ ਬਣੀ। ਇਹੀ ਹਾਸਾ ਮਜ਼ਾਕ, ਹਾਸੀਆਂ ਖੇਡੀਆਂ ਚੱਲਦੀਆਂ ਰਹਿਣੀਆਂ। ਇਹੀ ਜ਼ਿੰਦਗੀ ਦਾ ਇੱਕ ਪਹਿਲੂ ਹੈ ਜੀਣ ਦਾ। ਹਾਸੀਆਂ ਖੇਡੀਆਂ ਚੱਲਦੀਆਂ ਰਹਿਣੀਆਂ ਚਾਹੀਦੀਆਂ, ਜ਼ਿੰਦਗੀ ਸੌਖੀ ਲੰਘ ਜਾਂਦੀ ਹੈ।
ਇਹ ਪਹੁੰਚ ਗਏ ਜੀ ਅਸੀਂ ਆਪਣੇ ਦੋਸਤ ਅਨੁਜ ਦੇ ਢਾਬੇ ਤੇ। ਆ ਦੇਖੋ ਆਰਡਰ।
ਲਓ ਜੀ, ਆਫਰੋਡਿੰਗ ਕਰਦੇ ਕਰਦੇ ਪਹੁੰਚ ਗਏ ਅਸੀਂ ਜੀ ਮੈਦਾਨ ਦੇ ਵਿੱਚ। ਇੱਥੇ ਚੱਲ ਰਿਹਾ ਸੀ ਟੂਰਨਾਮੈਂਟ ਬੱਚਿਆਂ ਦਾ ਸਕੇਟਿੰਗ ਦਾ। ਲਓ ਆਨੰਦ। ਬਹੁਤ ਅੱਗੇ ਜਾ ਰਹੀ ਹੈ।
ਦੇਖੋ ਜੀ, Manchurian, fried rice, ਸਪਰਿੰਗ ਰੋਲ ਖਤਮ ਕਰਤੇ ਆਪਾਂ।
After spring roll खत्म हो गए, चटनी चट रुक जा, अब तो बंद होने वाला है।
ਵਿਜ਼ਿਟ ਜ਼ਰੂਰ ਕਰਿਓ, ਵਧੀਆ ਖਾਣਾ ਮਿਲਦਾ ਇੱਥੇ।
अब तो बंद होने वाला है अगले अगले
ਕੁਛ ਵੀ ਤੁਹਾਨੂੰ ਚਾਹੀਦਾ ਹੈ, ਚਾਈਨੀਜ਼ ਚਾਹੀਦਾ, ਵੈਜ ਮਿਲਦਾ ਜ਼ਿਆਦਾਤਰ, ਨੋਨ ਵੈਜ ਇੱਥੇ ਅਲਾਊਡ ਨਹੀਂ ਹੈਗਾ, ਕਿ ਪਿੱਛੇ ਗੁਰਦੁਆਰਾ ਸਾਹਿਬ ਹੈ ਨਾਡਾ ਸਾਹਿਬ, ਤਾਂ ਕਰਕੇ ਭਰਾ ਸਾਡਾ ਨੋਨ ਵੈਜ ਨਹੀਂ ਰੱਖਦਾ, ਗੁਰਦੁਆਰੇ ਦੀ
और तू वही ले आया यार फिर। ये देखो ਕੱਪ ਵੀ ਬਹੁਤ ਮਹਿੰਗੇ ਯੂਜ਼ ਕਰਦੇ ਆ ਜੀ ਆਪਾਂ, ਮਾਨ ਮਰਿਆਦਾ ਨੂੰ ਰੱਖਦੇ ਹੋਏ।
ਮਾਨ ਮਰਿਆਦਾ ਨੂੰ ਰੱਖਦਾ। ਤੁਸੀਂ ਇੱਕ ਵਾਰ ਆਇਓ ਜ਼ਰੂਰ, ਟਰਾਈ ਕਰਿਓ ਇਹਦਾ ਖਾਣਾ ਪੀਣਾ।
ਮਾਨ ਮਰਿਆਦਾ
ਦਾ ਦੇਸੀ ਕਰਵਿੰਗ।
ਹਾਂ, ਦਾ ਦੇਸੀ ਕ੍ਰੇਵਿੰਗਸ।
ਦੁਕਾਨ ਦਾ ਨਾਮ ਕੀ ਹੈ?
ਕਰਨੀ। ਤੇ ਜੀ ਜਿਵੇਂ ਤੁਸੀਂ ਦੇਖਿਆ, ਅੱਜ ਅਸੀਂ ਗਏ ਸੀਗੇ ਕਿੱਧਰ?
ਬੁਰਜ ਕੋਟੀਆ।
ਐ ਸੁਣਿਆ ਜੀ, ਬੁਰਜ ਕੋਟੀਆਂ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ।